ਜੀ।
ਸਰ, ਸੱਤ ਸੌ ਪੱਚੀ ਟਰੱਕ ਤੁਸੀਂ ਕਹਿ ਰਹੇ ਹੋ ਆਉਣੇ ਆ ਜਿਹੜੇ ਰੋਜ਼, ਸੱਤ ਸੌ ਪੱਚੀ ਟਰੱਕ ਪਾਰਕ ਕਰਨ ਲਈ ਤੁਹਾਡੇ ਕੋਲ ਕੋਈ ਅਦਰ ਲੈਂਡ ਦੀ ਪ੍ਰੋਵੀਜ਼ਨ ਹੈ?
ਜੀ, ਜਾਣਗੇ ਸੱਤ ਸੌ ਪੱਚੀ ਟਰੱਕ ਜੀ।
ਪਾਰਕਿੰਗ ਯਾਰਡ ਬਣਾਉਣ ਦੀ ਕੋਈ ਪ੍ਰੋਵੀਜ਼ਨ ਹੈ?
ਜੀ, ਸਾਡੇ ਕੋਲ ਇੱਥੇ ਜਿਹੜੇ ਪੰਦਰਾਂ ਸੌ ਟਰੱਕ ਦੀ ਪਾਰਕਿੰਗ ਹੈ ਅੰਦਰ।
ਕਿੱਥੇ ਜੀ?
ਅੰਦਰ ਅਸੀਂ ਉੱਥੇ ਸ਼ੋਅ ਕੀਤੀ ਹੋਈ ਪਲਾਨ ਦੇ ਵਿੱਚ।
ਕਿੱਥੇ ਜੀ?
ਜਿਹੜਾ ਪਲਾਨ ਸਾਡਾ ਲੇਆਊਟ ਪਲਾਨ ਹੈ, ਉਹਦੇ ਵਿੱਚ ਸ਼ੋਅ ਕੀਤੀ ਹੋਈ ਹੈ।
ਕਿੱਥੇ ਜੀ ਸਰ? ਕਿੰਨੇ ਕਿਲੋਮੀਟਰ ਇੱਥੋਂ?
ਔਰ ਦਿਖਾ ਦਿੰਦੇ ਲੇਆਊਟ ਪਲਾਨ ਹੁਣੇ।
ਸਰ, ਕਿੰਨੇ ਕਿਲੋਮੀਟਰ ਦੱਸ ਦਿਓ ਬਸ, ਮੈਂ ਕਿਉਂ ਦੇਖਣ ਜਾਣਾ ਉਹਨਾਂ ਨੂੰ? ਰੁਕ ਜਾਓ। ਇਹ ਪ੍ਰੋਜੈਕਟ ਦੇ ਅੰਦਰ ਕਿੰਨੀ ਜ਼ਮੀਨ ਹੈ ਜੀ ਉਹ?
ਹਾਂਜੀ,
ਬਸ ਇੰਨਾ ਦੱਸ ਦਿਓ, ਪੰਦਰਾਂ ਸੌ ਟਰੱਕਾਂ ਨੂੰ ਛੱਡ ਦਿਓ ਤੁਸੀਂ, ਕਿੰਨੀ ਜ਼ਮੀਨ ਹੈ ਜੀ? ਮੈਂ ਹੁਣੇ ਆਉਣਾ ਤੁਹਾਡੀ ਇਸ ਚੀਜ਼ ਤੇ ਜੀ।
ਚਲੋ।
ਸਕਰੀਨ ਤੇ ਚਲਾ ਦਿਓ ਜੀ।
ਹਾਂ, ਡੇਢ ਸੌ, ਡੇਢ ਡੇਢ ਸੌ, ਸੌਰੀ, ਮੇਰੇ ਮੂੰਹ ਚੰਗਾ, ਪੰਦਰਾਂ ਸੌ, ਡੇਢ ਸੌ ਟਰੱਕ ਜੀ, ਡੇਢ ਸੌ, ਡੇਢ ਸੌ ਟਰੱਕ ਦੀ ਜਗ੍ਹਾ ਸਰ।
ਹਾਂਜੀ ਸਰ, ਪੰਦਰਾਂ ਸੌ ਕਹਿਤਾ ਸਰ ਤੁਸੀਂ।
ਨਹੀਂ, ਉਹ ਬਾਈ ਸਾਈਡ ਨਿਕਲਿਆ, ਡੇਢ ਸੌ ਟਰੱਕ ਦੀ ਜਗ੍ਹਾ ਸਰ। ਕੋਈ ਗੱਲ ਨਹੀਂ, ਕਰਾ ਲਓ ਤੁਸੀਂ ਨੋਟ, ਕੋਈ ਚੱਕਰ ਨਹੀਂ ਗੱਲ, ਨਾਟ ਐਨ ਇਸ਼ੂ
ਤੁਹਾਡੀ ਜਗ੍ਹਾ ਕੋਈ ਇਹਨਾਂ ਚੋਂ ਖੜਾ ਹੁੰਦਾ ਨਾ, ਮੈਂ ਬੱਸ ਕਰਾ ਦਿੰਦਾ ਉਹਦੀ ਹੁਣੇ।
ਹੈ।
ਤੁਹਾਡੀ ਜਗ੍ਹਾ ਇਹਨਾਂ ਚੋਂ ਕੋਈ ਖੜਾ ਹੁੰਦਾ, ਮੈਂ ਬੱਸ ਕਰਾ ਦੇਣੀ ਸੀ ਉਹਦੀ ਹੁਣੇ।
ਚਲੋ, ਮੇਰੀ ਮੇਰੀ ਸ਼ਰਮ ਮੰਨ ਲਈ ਬਹੁਤ ਹੈ।
ਸਿਰਫ ਤੇ ਸਿਰਫ ਪੱਗ ਦਾ ਸਤਿਕਾਰ ਸਰ।
ਨਹੀਂ, ਮੰਨਦੇ ਹਾਂ ਅਸੀਂ, ਤੁਹਾਡੇ ਵਾਸਤੇ ਹੀ ਖੜੇ ਹਾਂ।
ਸਰ, ਇੱਕ ਮਿੰਟ ਰੁਕ ਜਾਓ।
ਹਾਂਜੀ,
ਡੇਢ ਸੌ ਟਰੱਕ ਦੀ ਪਾਰਕਿੰਗ ਹੈ, ਉਹਦੇ ਲਈ ਕਿੰਨੀ ਜਗ੍ਹਾ ਜੀ? ਮੇਰੇ ਆਪਣੇ ਬੰਦਾ ਤਾਂ ਹੁਣ ਚੱਲ ਰਹੀ ਹੈ ਵਧੀਆ ਚੀਜ਼। ਉਹ ਸਰ, ਮੈਂ ਕੋਈ ਸਰ ਮੇਰੀ ਲੜਾਈ ਹਾਂਜੀ ਹਾਂਜੀ ਸਰ, ਹਾਲੇ ਤੱਕ ਤਾਂ ਜੀ ਮੈਨੂੰ ਉਹ ਸਕੂਲਾਂ ਦੀ ਗਿਣਤੀ ਨਹੀਂ ਦੱਸੀ।
ਚਲੋ ਦੱਸਦੇ ਨੇ, ਅਗਲਾ ਚੱਲ ਅਗਲਾ ਚੱਲ ਕੱਢ ਰਹੇ ਨੇ, ਕੱਢ ਰਹੇ ਨੇ ਉਹ ਇਹ ਯਾਰ ਇੱਕ
ਮੈਂ ਭੁੱਲਦਾ ਨਹੀਂ ਹੈਗਾ ਜੀ, ਹਾਲੇ ਮੇਰਾ ਉਹ ਸਵਾਲ ਸਭ ਬਚਿਆ ਹੋਇਆ ਜੀ।
ਪੁਆਇੰਟ ਤਿੰਨ ਇੱਕ ਪੁਆਇੰਟ ਤਿੰਨ ਅੱਠ, ਇੱਕ ਪੁਆਇੰਟ ਚਾਰ ਦੇ ਲਗਭਗ ਏਕੜ,
ਹਾਂਜੀ, ਇੱਕ ਪੁਆਇੰਟ ਡੇਢ ਕਿੱਲਾ ਕਹਿ ਦਿਓ ਸਰ ਸਿੱਧਾ ਪੰਜਾਬੀ ਚ।
hectare hectare hectare, H H A hectare hectare ਜੀ, ਇੱਕ ਪੁਆਇੰਟ
ਹਾਂਜੀ, ਇੱਕ ਪੁਆਇੰਟ ਸਰ, ਫਿਰ ਚਾਰ ਕਿੱਲੇ ਬਣੇ ਜੀ, ਉਹ ਕਿੰਨਾ ਬਣ ਗਿਆ?
ਬਸ ਸਹੀ
ਇਹ ਪੌਣੇ ਚਾਰ ਬਣਦੇ ਆ ਕਿੱਲੇ ਵੈਸੇ ਜੀ ਇਹ।
ਜੀ।
ਸਰ, ਪੌਣੇ ਚਾਰ ਕਿੱਲੇ, ਪੌਣੇ ਦੋ ਕਿੱਲੇ ਜਾਂ ਪੌਣੇ ਤਿੰਨ ਕਿੱਲਿਆਂ ਦੇ ਵਿੱਚ ਇੱਕ ਸੌ ਪੰਜਾਹ ਟਰੱਕ ਪਾਰਕ ਹੋ ਜੂ?
ਤੁਹਾਨੂੰ ਕੈਲਕੂਲੇਸ਼ਨ ਕਰਕੇ ਹੁਣੀ ਬੈਠੇ ਨੇ ਸਾਡੇ ਇਹ ਹੁਣੀ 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 ਉਹ ਹੁਣੀ ਦੱਸ ਦਿੰਦੇ ਨੇ, ਹੁਣੀ ਦੱਸ ਦਿੰਦੇ ਨੇ ਸਰ।
ਉਹ ਸਰ, ਰਸਤਾ ਵੀ ਛੱਡਣਾ ਵਿੱਚ ਆਉਣ ਨੂੰ, ਕਿਤੇ ਘਰੇ ਨਾ ਰੱਖਣੇ ਇੱਕ ਦੂਜੇ ਦੇ ਉੱਪਰ। ਹਾਂਜੀ, ਮੈਂ ਸਰ ਸੱਤ ਸੌ ਪੱਚੀ ਟਰੱਕਾਂ ਦਾ ਪੁੱਛਿਆ ਜੀ।
ਸੱਤ ਸੌ ਪੱਚੀ ਟਰੱਕ ਤਾਂ ਦੇਖੋ ਹੁਣ ਆਏ ਗਏ, ਆਏ ਗਏ।
ਇਹ ਸੜਕਾਂ ਪਰ ਖੜਨਗੇ ਜੀ? ਤੁਸੀਂ ਆ ਜਾਓ ਸਰ, ਪੁਆਇੰਟ ਤੇ ਆ ਜਾਓ ਵੀ ਬਾਕੀ ਦੇ ਟਰੱਕ ਲਾਈਨ ਬਣਾ ਕੇ ਸੜਕਾਂ ਤੇ ਖੜਨਗੇ, ਗੱਲ ਖਤਮ ਜੀ ਬਸ।
ਹਾਂਜੀ, ਜਿਹੜੇ ਬਾਕੀ ਟਰੱਕ ਦੇਖੋ ਹੁਣ ਆਇਆ ਲੋਡ ਕਰਕੇ।
ਉਹ ਸਰ ਪਲੀਜ਼, ਕਿਉਂ ਘੁਮਾਈ ਜਾਂਦੇ ਹੋ ਗੱਲ ਨੂੰ?
ਸੁਣੋ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂਜੀ,
ਟਰੱਕ ਨੇ ਕਿੰਨੀ, ਇੱਥੇ ਤਾਂ ਟਿਪਲਰ ਹੈ, ਇੱਥੇ ਕਿਹੜਾ ਉਹਨੇ ਬੰਦੇ ਨੇ ਕੋਈ ਲੰਘ ਮਾਰਾ, truck ਹੈ, truck ਤੇ
ਉਹ sir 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 ਮੈਂ ਸਰ ਉੱਥੇ ਵੀ ਆ ਜਾਣਾ ਜੀ।
ਹਾਂਜੀ
ਜਿਹੜਾ ਤੁਸੀਂ ਟ੍ਰਿਪ ਵਾਲੀ ਗੱਲ ਆ, ਉਹ ਮੇਰਾ ਅੱਗੇ ਕੁਐਸਚਨ ਹੈ ਜੀ। ਮੈਂ ਤਾਂ ਸਿਰਫ ਪਾਰਕਿੰਗ ਦੀ ਗੱਲ ਕਰ ਰਿਹਾ।
ਜੀ
ਮੈਂ ਜਦੋਂ ਤੁਹਾਡੇ ਉਹਦੇ ਤੇ ਆਉਣਾ ਨਾ ਜੀ,
ਜੀ
ਆ ਪਾਰਕਿੰਗ ਤੇ ਰਸਤਿਆਂ ਤੇ ਆ ਲਓ ਸਰ, ਬਹੁਤ ਕੁਝ ਹੈ ਜੀ, ਹਲ ਤਾਂ ਇਹ ਆਉਣਾ ਤੁਹਾਡੇ ਸਾਹਮਣੇ।
ਜੀ ਜੀ
ਆ ਗੂਗਲ ਮੈਪਿੰਗ ਦੀਆਂ ਫੋਟੋਆਂ ਸਰ, don't worry, ਆਪਾਂ ਆਉਣੇ ਉੱਥੇ ਵੀ, ਉੱਥੇ ਵਨ ਬਾਈ ਵਨ ਨੱਕੀ ਕਰਾਂਗੇ ਸਰ, ਕੋਈ ਗੱਲ ਹਨਾ?
ਜੀ, ਠੀਕ ਹੈ, ਆ ਜਾਓ, ਆ ਜਾਓ।
ਨਹੀਂ ਨਹੀਂ, ਕੋਈ ਨਹੀਂ, ਫੋਟੋ ਨਹੀਂ ਖਿਚਾਉਣੀ ਬਾਈ ਜੀ, ਪੰਜਾਬ ਦੀ ਲੜਾਈ ਹੈ, ਕੋਈ ਫਿਲਮ ਥੋੜਾ ਚੱਲਦੀ ਆ। ਹਾਂਜੀ ਸਰ, ਦੋਨਾਂ ਦਾ ਜਵਾਬ ਦੇ ਦਿਓ ਜੀ ਹੁਣ ਬਸ, ਵੀ ਉਹ ਬਾਕੀ ਦੇ ਟਰੱਕ ਹੈ ਜਿਹੜੇ, ਉਹ ਕਿੱਥੇ ਕੱਢਣਗੇ ਛੇ ਸੌ ਟਰੱਕ? ਹਾਂ ਹਾਂ, ਪਤਾ ਮੈਨੂੰ
ਇਹ ਗੱਲ ਦੱਸੀ ਵੀ ਸਾਡੇ ਕੋਲ ਡੇਢ ਸੌ ਟਰੱਕ ਤੋਂ ਖੜਨ ਦਾ ਪ੍ਰਬੰਧਨ ਹੈ ਪੂਰਾ, ਜਿਹਦੇ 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 ਚ
ਸਰ। ਡੇਢ ਸੌ ਟਰੱਕ ਕਿੰਨੇ ਟਾਇਰਾਂ ਵਾਲੇ ਜੀ? ਸਰ, ਕਿੰਨੇ ਟਾਇਰ ਵਾਲੇ? ਹੁਣ ਤੁਸੀਂ ਛੇ ਚੱਕੀ ਕਹਿ ਕੇ ਉੱਥੇ ਟ੍ਰੇਲਰ ਵਾੜੀ ਜਾਣੇ ਨੇ ਜੀ।
ਹੁਣ ਹੀ ਦੱਸਦੇ ਗਿਣਤੀ
ਉਹ ਪੇਂਡੂ ਜੱਟ ਬੰਦੇ ਆ ਜੀ, ਉਂਗਲੀਆਂ ਤੇ ਪਤਾ ਸਾਰਾ ਕੁਝ।
ਇੱਕ ਸੌ ਪੈਂਤੀ
ਮੈਂ ਤਾਂ ਹੈ ਹੀ ਟਿਪੀਕਲ ਜੱਟ, ਜਮਾਂ ਹੀ ਦੇਸੀ ਬੰਦੇ ਆ ਜੀ।
ਇੱਕ ਸੌ ਪੈਂਤੀ ਟ੍ਰੇਲਰ ਨੇ, ਇੱਕ ਸੌ ਪੈਂਤੀ ਟ੍ਰੇਲਰ ਨੇ।
ਹਾਂਜੀ ਸਰ, ਪੰਦਰਾਂ ਸੌ ਤੋਂ ਡੇਢ ਸੌ ਤੇ ਆ ਗਏ, ਹੁਣ ਇੱਕ ਸੌ ਪੈਂਤੀ ਟ੍ਰੇਲਰ।
ਟ੍ਰੇਲਰ ਦੱਸ ਰਹੀ, ਟ੍ਰੇਲਰ ਤੋਂ।
ਮੇਰਾ ਸਵਾਲ ਇਹ ਆ ਮੇਰਾ ਸਵਾਲ ਇਹ ਆ
ਹਾਂ ਜੀ
ਵੀ ਤੁਹਾਡੇ ਕੋਲ ਜਿੰਨੇ ਤੁਹਾਡੇ ਟਰੱਕ ਆਉਣੇ ਆ, ਇੱਥੇ ਰੁਕਣੇ ਆ, ਇੱਥੋਂ ਜਾਣੇ ਆ ਵਾਪਸ, ਠੀਕ ਹੈ ਜੀ, ਉਹਨਾਂ ਦੇ ਲਈ ਪ੍ਰੋਪਰ ਪਾਰਕਿੰਗ ਦਾ ਹੱਲ, ਸਮਾਧਾਨ ਜਾਂ ਸਪੇਸ ਹੈ ਨਹੀਂ?
ਜੀ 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 ਜੀ,
ਬਸ ਇੰਨਾ ਸਵਾਲ ਹੈ ਜੀ।
ਦੇਖੋ, ਮੈਂ ਇਹਦੇ ਕੀ ਤੁਹਾਨੂੰ ਜਵਾਬ ਦੇ ਦਿੰਦਾ ਵੀ ਜਦੋਂ ਇੰਪੈਕਟ ਅਸੈਸਮੈਂਟ ਈ ਆਈ ਏ ਨੇ, ਸੀ ਆਰ ਨੇ ਕਰਨੀ ਹੈ।
ਸਰ, ਮੈਂ ਇੱਕ ਤੁਹਾਨੂੰ ਗੱਲ ਦੱਸਾਂ ਜੀ।
ਸੁਣੋ ਸੁਣੋ,
ਸਰ, ਮੈਨੂੰ ਹੁਣ ਤੁਸੀਂ ਨਾ ਛੇੜੋ।
ਹਾਂ
ਜਿਹੜਾ ਤੁਸੀਂ ਇਹ ਇਹ ਪੌਣੇ ਕੁ ਦੋ ਕਿੱਲੇ, ਤਿੰਨ ਕਿੱਲੇ ਰੱਖੇ ਆ, ਇਹ ਸਰ ਤੁਹਾਡੇ EMPLOYEEਆਂ ਦੀ ਪਾਰਕਿੰਗ ਵਾਸਤੇ ਆ।
ਹਾਂ,
ਪਲੀਜ਼ ਸਰ, ਜਿਹੜਾ ਤੁਹਾਡੇ ਮਾਲਕ ਦੀ ਜੈਗੁਆਰ ਆਉਣੀ ਹੈ, ਲੈਂਡ ਰੋਵਰ ਆਉਣੀ ਹੈ, ਉਹ ਖੜਨੀ ਹੈ ਜੀ ਇੱਥੇ।
ਚਲੋ ਨੋਟ ਕਰ ਲਿਆ ਜੀ, ਨੋਟ ਕਰ ਲਿਆ, ਠੀਕ ਹੈ।
ਕਿਹਦਾ ਸਾਈਕਲ ਖੜਨ ਦੇਣਾ ਤੇ ਐਵੇਂ ਗੱਲਾਂ ਸਰ
ਸਾਡੀ ਜੈਗੁਆਰ ਖੜਾ ਲੈਂਦੇ। ਠੀਕ ਹੈ,
ਕਿ ਮੈਂ ਕਾਹਨੂੰ ਇੱਧਰ ਨੂੰ ਤੁਰਨਾ ਆਪਾਂ ਨੇ?
ਠੀਕ ਹੈ,
ਸਰ, ਕਾਹਨੂੰ ਇੱਧਰ ਤੁਰਨਾ? ਠੀਕ ਹੈ ਨਾ ਜੀ?
ਠੀਕ ਹੈ, ਚਲੋ ਚਲੋ।
ਕਾਹਨੂੰ ਤੁਰਨਾ ਇੱਧਰ ਨੂੰ? ਫਿਰ ਮੈਂ ਹੋਰ ਕੁਝ ਛੇੜ ਲੂੰਗਾ। ਆਪਾਂ ਸਟੱਡੀ ਰਿਪੋਰਟ ਤੇ ਰਹੀਏ, ਠੀਕ ਆ, ਹਨਾ? ਜੇ ਪ੍ਰੈਕਟੀਕਲਿਟੀ ਤੇ ਜਾਣਾ ਫਿਰ ਸਰ ਬਹੁਤ ਆ ਨੋਟ ਕਰ ਲਿਓ ਸਰ ਜੀ ਵੀ ਪਾਰਕਿੰਗ ਨਹੀਂ, ਉਹ
ਇਹਨੇ ਨੋਟ ਨਹੀਂ ਕਰਿਆ ਜੀ। ਪਾਰਕਿੰਗ ਹੈ ਨਹੀਂ ਜੀ, ਨੋਟ।
ਪਾਰਕਿੰਗ ਕਰਤੀ ਜੀ, ਨੋਟ ਕਰ ਦਿੱਤਾ।
ਪਾਰਕਿੰਗ ਹੈ ਨਹੀਂ।
ਜੋ ਤੁਸੀਂ ਕਿਹਾ ਉਹ ਨੋਟ ਕਰ ਲਿਆ।
ਉਹਦਾ ਜਵਾਬ ਇਹੀ ਹੈ ਵੀ ਸੱਤ ਸੌ ਪੱਚੀ ਪਾਰਕ ਟਰੱਕਾਂ ਦੇ।
ਸੱਤ ਸੌ ਪੱਚੀ ਦੇ ਟੱਕਰ, ਸਾਡੇ ਕੋਲ ਡੇਢ ਸੌ ਦੀ ਪਾਰਕਿੰਗ।